ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਤਿੰਨੇ ਮੱਝਾਂ ਦੋਸਤੋ ਸੂਈਆਂ ਸੂਈਆਂ ਹੋਣਗੀਆਂ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਜਿਹੜੀ ਆ ਵੀਰ ਦੇ ਕੋਲੋਂ ਪੁੱਛ ਲੈਂਦੇ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਵਧੀਆ ਜੀ ਵਧੀਆ, ਠੀਕ ਠਾਕ ਜੀ?
ਹਾਂ, ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ।
ਐਡਰੈਸ ਬੋਲ ਦੀਂ ਵੀਰ ਆਪਣਾ।
ਨਾਮ ਮੇਰਾ ਮਨੋਹਰ ਸਿੰਘ।
ਹਾਂਜੀ।
ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
Phone number?
Phone number 9814445195।
ਠੀਕ ਹੈ ਜੀ। ਤਿੰਨ ਮੱਝਾਂ ਅੱਜ ਆਪਣੇ ਕੋਲ?
ਤਿੰਨ ਮੱਝਾਂ।
ਹਾਂ, ਤਿੰਨੇ ਸੱਜਰ ਸੂਈਆਂ?
ਤਿੰਨੇ ਸੂਈਆਂ, ਇੱਕ 20 ਕੁ ਦਿਨਾਂ ਸੂਈ, ਮਹੀਨੇ ਦੀ ਲਾ ਲਓ।
ਅੱਛਾ ਜੀ।
ਦੂਜੀਆਂ ਤਾਜ਼ੀਆਂ ਹੀ।
ਠੀਕ ਹੈ ਜੀ।
ਹਾਂ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਸੱਜਰ ਸੂਈ ਮੱਝ ਤੋਂ ਪਹਿਲਾਂ। ਦੱਸੀਏ ਡਿਟੇਲ ਵੀਰ ਨੂੰ।
ਇਹ ਅੱਜ ਹੀ ਸੂਈ ਝੋਟੀ ਸਵੇਰੇ।
ਅੱਛਾ ਜੀ।
ਚੋਇਆ 2-2.5 ਕਿਲੋ, ਮਤਲਬ ਕਿ 11 ਵਜੇ, ਜੇਰ ਵੀ ਉਹ ਪਈ ਇਹਦੀ।
ਅੱਛਾ ਜੀ।
ਤੇ ਦੂਜਾ ਸੂਆ, ਕੱਟੀ ਮਗਰ।
ਤੇ ਸੂਆ ਤੀਜਾ? ਸੂਆ ਤੀਜਾ?
ਦੂਜਾ।
ਦੂਜਾ। ਮਗਰ ਬੱਚਾ ਕੱਟੀ?
ਕੱਟੀ।
ਠੀਕ ਹੈ ਜੀ। ਕਿੰਨਾ ਕੁ, 4 ਕਿਲੋ ਚੋਇਆ ਬੋਲਾ?
2.5-3 ਕਿਲੋ ਬੋਲਾ ਚੋਇਆ।
2.5-3 ਕਿਲੋ ਚੋਇਆ ਬੋਲਾ, ਠੀਕ ਹੈ ਜੀ। ਕੱਢੀਏ ਬਾਹਰ। ਲਓ ਦੋਸਤੋ, ਅੱਜ ਸਵੇਰੇ ਸੂਈ ਅਤੇ 2.5-3 ਕਿਲੋ ਦੇ ਲਾਗੇ ਬੰਨੇ ਬੋਲਾ ਜਿਹੜਾ ਵੀਰ ਕਹਿੰਦਾ ਚੋਤਾ ਤੇ ਬੱਚਾ ਇਹਨੇ ਦੋਸਤੋ ਆ ਕੱਟੀ ਦਿੱਤੀ, ਸੂਆ ਦੂਜਾ ਸੂਈ ਜੀ। ਜੇਰ ਜੂਰ ਸਾਰੀ ਜਿਹੜੀ ਹੈ ਪ੍ਰੋਪਰ ਪੈ ਗਈ ਹੈ। ਜੇਰ ਦੀ ਵੀਡੀਓ ਜਿਹੜੀ ਆ ਬਣਾਈ ਹੈ ਵੀਰ ਨੇ ਆਪਣੇ ਫੋਨ ਦੇ ਵਿੱਚ, ਕਿਸੇ ਵੀਰ ਨੇ ਵੇਖਣੀ ਉਹਦੀ ਵੀਡੀਓ ਵੇਖ ਸਕਦਾ। ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਮੱਝ ਦੀ, ਚਾਰੇ ਥਣ ਗੈਪ 'ਚ ਲੱਗੇ ਹੋਏ, ਕੋਈ ਫੋਟ ਛਾਂਗ ਨਹੀਂ ਨਾਲ। ਪਿੱਠ ਪੁੜੇ ਦੀ ਚੌੜਾਈ ਦੋਸਤੋ ਬਹੁਤ ਸੋਹਣੀ ਹੈ ਮੱਝ ਦੀ, ਆ ਕਰੋ ਚੈੱਕ ਜੀ। ਲੈ ਆ ਵੀਰ ਮੋੜ ਲਾ।
ਪੂਰੀ ਵੱਡੀ ਝੋਟੀ ਆ ਇਹਦੇ।
ਹਾਂਜੀ ਹਾਂਜੀ, ਪੂਰਾ ਕੱਦ ਕਾਠ ਦੋਸਤੋ, ਪੂਰਾ ਫੁੱਲ ਹੈਵੀ ਬੋਡੀ ਵੇਟ ਆ ਦੀ, ਫੇਸ ਕੁਆਲਿਟੀ ਚੈੱਕ ਕਰ ਲਓ।
ਸੂਈ ਕਰਕੇ ਥੋੜੀ ਲੱਪੇ ਲੱਗ ਗਈ ਆ।
ਲਓ ਜੀ, ਕਰੋ ਚੈੱਕ ਜੀ, ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰ ਲਓ। ਦੋਸਤੋ ਥਣਾਂ ਦੀ ਕੁਆਲਿਟੀ ਜਿਹੜੀ ਹੈ, ਸਪੇਸ ਥਣਾਂ ਦੀ ਬਹੁਤ ਵਧੀਆ ਆਪਸ ਵਿੱਚ। ਮੁੱਲ ਵੀਰ ਕੀ ਕਰਨਾ ਹੈ?
ਮੁੱਲ ਮੈਂ ਦੇ ਹਿਸਾਬ ਨਾਲ ਤਾਂ ਆਪਾਂ ਡੇਢ ਕਰੀ ਜਾਈਏ।
ਹਾਂਜੀ।
1.30 ਮੁੱਲ ਕਰਦੇ।
ਹਾਂਜੀ।
1.20 ਦੀ ਹਾਂ ਨਾ ਦੇ ਦਾਂ।
ਇੱਕ ਵੀਹ ਆਣਾ। ਠੀਕ ਹੈ ਜੀ, ਠੀਕ ਹੈ ਜੀ।
ਵੱਡੀ ਝੋਟੀ ਪੂਰੀ।
ਤੇ ਇਹਦੇ ਜਿਹੜੀ ਨਾਲ ਬੱਧੀ ਮੱਝ ਆ 2 ਨੰਬਰ।
ਕੱਟੀ ਮਗਰ। ਇਹ ਥੱਲੇ 12 ਕਿਲੋ ਦੁੱਧ ਆ।
ਅੱਛਾ ਜੀ।
ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਇਹਨੇ ਬੱਚਾ ਦਿੱਤਾ?
ਇਹਦੇ ਮਗਰ ਕੱਟਾ ਜੋ।
ਆਹ ਕੱਟਾ?
ਉਹ ਪਰਲਾ।
ਆ ਜੀ ਦੋਸਤੋ ਕੱਟਾ ਦਾ। ਇੱਕ ਹਫ਼ਤੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ। ਤੇ ਵੀਰ ਦੁੱਧ ਕਿੰਨਾ ਤਿਆਰ ਹੋਣਾ?
ਦੁੱਧ 12 ਕਿਲੋ ਤਿਆਰ ਹੋਊਗਾ।
ਕੱਢੀਏ ਬਾਹਰ ਵੀਰ ਨੂੰ।
ਉਹਦੀ ਜੇਰ ਵੀ ਵਿਖਾ ਦਿਓ ਆਪ, ਜੇਰ ਪਈ ਜੋ ਮੈਂ।
ਕੋਈ ਨਹੀਂ, ਜੇਰ ਆਪਾਂ ਨੇ ਇਹਦੇ ਵਿੱਚ ਨਹੀਂ ਵਿਖਾਉਣੀ, ਤੁਸੀਂ ਆਪਣੇ ਫੋਨ 'ਚ ਵੀਡੀਓ ਬਣਾਉਣੀ।
ਨਹੀਂ, ਮਤਲਬ ਕਿ ਪਾਈ ਪਵਾਈ ਆ ਕਿ ਨਹੀਂ?
ਅੱਛਾ,
ਹਾਂ, ਓਕੇ ਜੇਰ ਜੂਰ ਦੀ ਸਾਰੀ।
ਠੀਕ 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 ਹੈ।
ਕਈ ਹੁੰਦਾ ਹੀ ਹੈ ਨਾ ਵੀ ਜੇਰ ਨਹੀਂ ਪਾਈ ਜਾਂ ਕਿਤਨਾ।
ਜੇਰ ਦੀ ਕੋਈ ਤੁਸੀਂ ਵੀਡੀਓ ਆਪਣੇ ਫੋਨ 'ਚ ਬਣਾ ਲਿਓ।
ਠੀਕ।
ਹਾਂ, ਲਓ ਦੋਸਤੋ, ਇਹ ਸੂਆ ਫਿਰ ਦੂਜਾ ਸੀ।
ਤੀਜਾ ਲਾ ਲੇ ਕੋਈ ਦੂਜਾ ਲਾ ਲੇ, ਤੀਜੇ ਸੂਏ ਹੋਊਗੀ।
ਦੋਸਤੋ, ਸੂਆ ਕੋਈ ਦੂਜਾ ਕੋਈ ਤੀਜਾ ਮੰਨ ਲਿਓ, ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਇਹਨੇ ਬੱਚਾ ਕੱਟਾ ਦਿੱਤਾ ਜੇ, ਸੂਈ ਨੂੰ ਕੋਈ 8 ਦਿਨ ਦਾ ਟਾਈਮ ਹੋ ਗਿਆ ਜੀ। 12 ਲੀਟਰ ਜਿਹੜਾ ਦੁੱਧ ਹੁਣ ਮੌਕੇ ਦਾ ਤਿਆਰ ਹੋਊਗਾ ਜੀ। ਪਿੱਠ ਪੁੱਠ ਦੀ ਚੌੜਾਈ ਚੈੱਕ ਕਰ ਲਓ ਦੋਸਤੋ। ਆਰਡਰ ਜਿਹੜਾ ਮੈਂਹ ਨੇ ਬਹੁਤ ਵਧੀਆ ਤਿਆਰ ਕੀਤਾ ਜੀ। ਚੁਆਈ ਦਾ ਟਾਈਮ ਤਕਰੀਬਨ ਹੋਇਆ ਹੀ ਹੈ। ਲੈ ਆ ਵੀਰ ਮੋੜ ਲਾ। ਆ ਲਓ ਜੀ ਦੋਸਤੋ, ਕਰੋ ਚੈੱਕ। ਲਓ ਜੀ, ਕਰੋ ਚੈੱਕ। 12 ਲੀਟਰ ਦੁੱਧ ਤਿਆਰ ਆ। ਕੋਈ ਵੀਰ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਤਸੱਲੀ ਕਰ ਸਕਦਾ। ਤੇ ਵੀਰ ਇਹਦਾ ਮੁੱਲ ਕੀ ਕਰਨਾ?
ਇਹਦਾ ਮੁੱਲ 1.15 ਕਰਦੇ ਆ, 1.5 ਦੀ ਦੇ ਦਾਂਗੇ।
1,05,000 ਦੇ ਜੀ ਤੋਂ ਮਾਣ ਤਾਣ ਕੋਈ ਛੋਟ ਛੱਪਾ ਥੋੜਾ ਬੜਾ ਹੋਊਗਾ।
1.5 ਦੇ ਦਾਂਗੇ। ਛੋਟ ਚੱਪਾ ਜੋ ਥੋੜਾ ਪਤਾ ਉਹ।
ਠੀਕ ਹੈ, ਠੀਕ ਹੈ ਜੀ। ਤੇ 3 ਨੰਬਰ ਦੀ ਦੱਸੀਏ ਡਿਟੇਲ ਵੀ।
ਇਹ ਵੀ ਤੀਜਾ ਸੂਆ ਸੂਈ ਜੋ, ਮਹੀਨੇ ਦੀ ਲਾ ਲੇ ਕੋਈ 20 ਦਿਨਾਂ ਦੀ, 25 ਦੀ, ਮਹੀਨੇ ਦੀ ਲਾ ਲਓ ਤੁਸੀਂ।
ਅੱਛਾ ਜੀ, ਇਹਦੇ ਮਗਰ ਬੱਚਾ, ਇਹਦਾ ਬੱਚਾ ਇਹਦਾ ਕੱਟਾ ਹੀ ਹੈ।
ਇਹ ਕੱਟਾ ਜੀ,
ਦੋਵਾਂ ਦੇ ਮਗਰ ਕੱਟੇ ਨੇ, ਇੱਕ ਦੇ ਮਗਰ ਕੱਟੇ ਹੈ ਨਾ।
ਦੋਵਾਂ ਦੇ ਮਰ ਕੱਟੇ। ਹਾਂ,
ਤੇ ਇਹਦੇ ਥੱਲੇ ਦੁੱਧ ਵੀਰ ਕਿੰਨਾ ਤਿਆਰ?
ਇਹਦਾ 9 ਕਿਲੋ ਦੁੱਧ ਤਿਆਰ ਹੋਊਗਾ।
ਪੱਕਾ ਤਿਆਰ ਹੋਇਆ? ਕੱਢੀਏ ਬਾਹਰ ਨੂੰ। ਦੋਸਤੋ, ਨਿਸ਼ਾਨੀਆਂ ਕੁਝ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਹੈ। ਲਓ ਜੀ ਦੋਸਤੋ, ਬਿਲਕੁਲ ਆ ਬਰੀਕ ਚਮੜੀ ਦੀ ਮੱਝ, ਕਰੋ ਚੈੱਕ। 9 ਲੀਟਰ ਦੁੱਧ ਮੌਕੇ ਦਾ ਜਿਹੜਾ ਤਿਆਰ ਹੈ ਜੀ। ਦੋਸਤੋ, ਰਾਜੀ ਆ, ਪੂਰੀ ਜੰਮੀ ਪਲੀ ਆ, ਕਰੋ ਚੈੱਕ ਜੀ। ਲਿਓ ਜੀ। ਲਓ ਜੀ ਦੋਸਤੋ, ਟੇਢਾ ਕੱਟ ਹੈਗਾ ਜੀ। ਅੱਛਾ ਵੀਰ, ਦੁੱਧ 2 9 ਲੀਟਰ ਪੱਕਾ ਤਿਆਰ?
9 ਕਿਲੋ ਤਿਆਰ ਦੁੱਧ। ਹਾਂ,
ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਕੀ ਕਰਨਾ?
ਇਹਦਾ ਮੁੱਲ ਕਰਨ ਨੂੰ ਭਾਵੇਂ 80 ਕਰ ਲਈਏ, 75 ਦੀ, 72,000 ਦੀ ਮੈਂ ਦੇ ਦਾਂਗੇ।
72,000 ਦੇ ਪੂਰੇ ਦੀ ਨਹੀਂ ਹੁੰਦੀ,
ਹਾਂ, ਪੂਰੇ ਤੇ ਕਰ ਦਾਂਗੇ, 70 ਦੀ ਦੇ ਦਾਂਗੇ।
70,000 ਦੇ। ਲਓ ਦੋਸਤੋ, ਪੂਰਾ 70,000 ਰੁਪਈਆ ਇਹਦਾ ਮੁੱਲ ਜੀ ਇਸ ਮੈਂਹ ਦਾ ਮੌਕੇ ਦਾ ਹੁੰਦਾ।
ਹਾਂ,
9 ਲੀਟਰ ਦੁੱਧ ਜਿਹੜਾ ਤਿਆਰ ਹੋਊਗਾ ਜੀ। ਤਿੰਨ ਪਸ਼ੂ ਦਿਖਾਇਆ, ਤਿੰਨੇ ਪਸ਼ੂ ਸੂਏ ਸਵਾਏ। ਮੇਰੇ ਵੀਰ, ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਬੇਸ਼ੱਕ ਕਰ ਲਿਆ ਕਰੋ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਨੋਹਰ ਸਿੰਘ ਨਾਂ ਵੀਰ ਦਾ। ਵੀਰ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ 9814545195।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।